ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਕਹਿੰਦੇ, ਜੇ ਚੰਗੇ ਭਾਗ ਬਣਾ ਕੇ, ਚੰਗੇ ਵਿਚਾਰ ਬਣਾ ਕੇ ਜੇ ਪਰਮਾਤਮਾ ਦੇ ਨਾਲ ਜੁੜੇਗਾ ਤੇ ਪਰਮਾਤਮਾ ਦੇ ਨਾਲ ਖੇਡ ਕੇ ਵੇਖ ਆਪਣੇ ਜੀਵਨ ਦੀ ਬਾਜੀ। ਦੁਨਿਆਵੀ ਮਨੌਤਾਂ ਦੇ ਵਿੱਚ ਫਸੇ ਹੋਏ ਲੋਕ ਜਿਹੜੇ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਫਸੇ ਸਨ, ਜਿਹੜੇ ਵੱਖਰੇ ਵੱਖਰੇ ਤਿਉਹਾਰਾਂ ਦੇ ਵਿੱਚ ਫਸੇ ਸਨ ਜਿਹੜੇ, ਤੇ ਮਹਾਰਾਜ ਨੇ ਸਾਨੂੰ ਵੱਖਰਾ ਉਪਦੇਸ਼ ਦੇ ਕੇ ਗੁਰਮਤਿ ਸਾਹਿਬ ਨੇ ਆਖਿਆ, ਤੂੰ ਜੇ ਖੇਡਣਾ ਤੇ ਆ ਪ੍ਰਮਾਤਮਾ ਦੇ ਨਾਲ ਖੇਡ ਕੇ ਵੇਖ। ਜੇ ਤੇਰੇ ਵਿਚਾਰ ਉੱਚੇ ਸੁੱਚੇ ਹੋਣਗੇ, ਤੇਰਾ ਕਿਰਦਾਰ ਉੱਚਾ ਹੋਏਗਾ, ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣਗੀਆਂ। ਪ੍ਰਭ ਸੰਗੀ ਮਿਲ ਖੇਲਣ ਲਾਗ, ਪਰਮਾਤਮਾ ਦੀ ਖੇਡ ਖੇਡ ਕੇ ਵੇਖ। ਮਹਾਰਾਜ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆਪਣੇ ਸਿੱਖ ਨੂੰ, ਕਿਤੇ ਗੁਰੂ ਨਾਲ ਤੇ ਖੇਡ ਕੇ ਵੇਖ, ਗੁਰੂ ਨਾਲ ਖੇਡਣ ਦਾ ਕਿੰਨਾ ਆਨੰਦ ਹੈ। ਪਰ ਅੱਜ ਸਿੱਖ ਨੂੰ ਗੁਰੂ ਦੇ ਨਾਲ ਜੇ ਖੇਡਣਾ ਪੈ ਜੇ ਨਾ, ਗੁਰੂ ਦੇ ਨਾਲ ਜੇ ਵਿਚਾਰ ਰਲਾ ਕੇ ਚੱਲਣਾ ਪੈ ਜੇ, ਇਹਨੂੰ ਮੁਸ਼ਕਲ ਬਣ ਜਾਂਦੀ ਇਹਦੇ ਵਾਸਤੇ। ਸਭ ਤੋਂ ਵੱਡੀ ਪਰੇਸ਼ਾਨੀ ਇਹ ਕਿ ਗੁਰੂ ਦੇ ਨਾਲ ਖੇਡਣਾ ਇਹਦੇ ਵਾਸਤੇ। ਸਭ ਤੋਂ ਵੱਡੀ ਪਰੇਸ਼ਾਨੀ ਇਹ ਹੈ ਕਿ ਪਰਮਾਤਮਾ ਦੇ ਭੈ ਵਿੱਚ ਰਹਿ ਕੇ ਚੱਲੇ, ਉਹਦੇ ਨਾਲ ਖੇਡਣਾ ਹੈ। ਰੱਬ ਦੇ ਨਾਲ ਖੇਡਣਾ ਕੀ? ਉਹਦੇ ਭੈ ਵਿੱਚ ਰਹਿਣਾ, ਹੁਕਮ ਦੇ ਵਿੱਚ ਰਹਿਣਾ, ਰਜ਼ਾ ਦੇ ਵਿੱਚ ਰਹਿਣਾ, ਬਣੀ ਹੋਈ ਕੁਦਰਤ ਨੂੰ ਸੰਭਾਲਣਾ, ਬਣੇ ਹੋਏ ਸਰੀਰ ਦੀ ਸੰਭਾਲ ਕਰਨੀ, ਇਹ ਉਸ ਪਰਮਾਤਮਾ ਦੇ ਨਾਲ ਖੇਡਣਾ। ਪ੍ਰਭ ਸੰਗੀ ਮਿਲ ਖੇਲਣ ਲਾਗ। ਲੋਕ ਦੁਨਿਆਵੀ ਖੇਡਾਂ ਖੇਡਦੇ ਰਹਿੰਦੇ ਸਨ। ਦੇਖੋ, ਹੋਲੀ ਵੀ ਇੱਕ ਖੇਡ ਆ ਤੇ ਕਿਸੇ ਦੇ ਨਾਲ ਚਲਾਕੀ ਕਰਨੀ ਵੀ ਇੱਕ ਖੇਡ ਜੇ। ਇੱਕ ਬੰਦਾ ਕਹਿੰਦਾ ਮੈਂ ਹੋਲੀ ਨਹੀਂ ਖੇਡਦਾ ਜੀ, ਪਰ ਉਹ ਚਲਾਕੀਆਂ ਬੜੀਆਂ ਖੇਡਦਾ ਜੇ, ਚਲਾਕੀਆਂ ਬੜੀਆਂ ਕਰਦਾ ਜੇ ਉਹ। ਉਹਦੇ ਮਨ ਦੇ ਬੜੇ ਰੰਗ ਜੇ। ਉਹ ਦੁਨਿਆਵੀ ਰੰਗ ਨਹੀਂ ਕਿਸੇ ਤੇ ਪਾਉਂਦਾ, ਪਰ ਉਹਦੇ ਮਨ ਵਿੱਚ ਬਹੁਤ ਸਾਰੇ ਰੰਗ ਨੇ, ਬੇਈਮਾਨੀ ਦੇ ਰੰਗ ਨੇ, ਹਉਮੈ ਦੇ ਰੰਗ ਨੇ। ਕਿਸੇ ਤੇ ਹੰਕਾਰ ਦਾ ਰੰਗ ਸੁੱਟਦਾ ਫਿਰਦਾ, ਕਿਸੇ ਤੇ ਬੇਈਮਾਨੀ ਦਾ ਰੰਗ ਸੁੱਟਦਾ, ਕਿਸੇ ਤੇ ਕਿਸੇ ਚੀਜ਼ ਦਾ ਰੰਗ ਸੁੱਟਦਾ, ਪਰ ਵੈਸੇ ਉਹ ਹੋਲੀ ਕਹਿੰਦਾ ਮੈਂ ਨਹੀਂ ਖੇਡਦਾ ਜੀ। ਜਿਵੇਂ ਸਮਾਜ ਵਿੱਚ ਬੜੇ ਲੋਕ ਮਿਲ ਜਾਣਗੇ, ਉਹ ਹੱਕ ਵੀ ਖਾ ਜਾਂਦੇ ਨੇ, ਪਰ ਕਹਿੰਦੇ ਅਸੀਂ ਦੁਨਿਆਵੀ ਹੋਰ ਕੋਈ ਚੀਜ਼ ਨਹੀਂ ਕਦੇ ਖਾਧੀ। ਹੱਕ ਖਾਣ ਲੱਗਿਆਂ, ਬੇਈਮਾਨੀ ਕਰਨ ਲੱਗਿਆਂ ਮਿੰਟ ਨਹੀਂ ਜੇ ਲਾਉਂਦੇ। ਸਤਿਗੁਰੂ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰਭ ਸੰਗੀ ਮਿਲ ਖੇਲਣ ਲਾਗ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਖੇਡਿਆ ਨਾ, ਜਿਨ੍ਹਾਂ ਨੇ ਅਮਰ ਹੋ ਗਏ ਨੇ ਜੀ ਉਹ। ਜਿਹੜੇ ਗੁਰੂ ਦੇ ਨਾਲ ਖੜ ਗਏ ਤੇ ਗੁਰੂ ਦੇ ਨਾਲ ਖੜ ਕੇ ਵੈਰੀ ਦੇ ਨਾਲ ਖੇਡਦੇ ਰਹੇ ਨੇ, ਅੱਜ ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਹੈ। ਉਹ ਖੇਡਣ ਵਾਲੇ ਅਮਰ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾ ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕੀਤੀ, ਕਿਉਂਕਿ ਗੁਰਮਤਿ ਦਾ ਉਪਦੇਸ਼ ਹੈ ਹੋਲੀ ਕੀਨੀ ਸੰਤ ਸੇਵ। ਸਤਸੰਗੀ ਜਨਾਂ ਦੇ ਨਾਲ ਮੈਂ ਨਾ ਆਪਣੇ ਮਨ ਦੇ ਵਿਚਾਰ ਜੋੜੇ ਨੇ। ਰੰਗ ਲਾਗਾ ਅਤ ਲਾਲ ਦੇਵ, ਉਹ ਪਰਮਾਤਮਾ ਦਾ ਰੰਗ ਹੁਣ ਹੌਲੀ ਹੌਲੀ ਮੇਰੇ ਮਨ ਨੂੰ ਚੜ੍ਹ ਗਿਆ। ਮੈਂ ਗੁਰੂ ਦੇ ਰੰਗ ਦੇ ਵਿੱਚ ਰੰਗਿਆ ਗਿਆ, ਲਾਲ ਰੰਗ ਜਿਸ ਕੋ ਲੱਗਾ, ਮੈਂ ਗੁਰੂ ਦੇ ਰੰਗ ਦੇ ਵਿੱਚ ਰੰਗਿਆ ਗਿਆ, ਮੈਨੂੰ ਦੁਨਿਆਵੀ ਰੰਗਾਂ ਦੀ ਲੋੜ ਨਹੀਂ। ਅੱਜ ਦੇ ਹਾਲਾਤ ਕਿਹੋ ਜਿਹੇ ਨੇ ਜੀ? ਇੱਕ ਉਹ ਇਨਸਾਨ ਹੈ ਜਿਹੜਾ ਹੋਲੀ ਬਿਲਕੁਲ ਨਹੀਂ ਖੇਡਦਾ, ਬਹੁਤ ਵਧੀਆ ਗੱਲ ਆ, ਪਰ ਉਹ ਹਉਮੈ ਦੇ ਰੰਗਾਂ ਦੇ ਵਿੱਚ ਰੰਗਿਆ, ਉਹ ਲੋਕਾਂ ਦੀ ਚੁਗਲੀ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਜੇ, ਉਹਦੇ ਤੇ ਉਹ ਵੀ ਰੰਗ ਪਏ ਹੋਏ ਨੇ। ਪਰ ਦੱਸੋ ਇਹੋ ਜਿਹੇ ਕੀਤੇ ਹੋਏ ਜਿਹੜੇ ਕਾਰਜ ਨੇ ਉਹਨੂੰ ਕਿਸ ਤਰ੍ਹਾਂ ਸਫਲ ਬਣਾ ਦੇਣਗੇ? ਕਹਿੰਦੇ ਜਿਹੜੇ ਸਤਸੰਗੀ ਜਨ ਆ ਨਾ, ਸੰਤ ਜਨਾਂ ਦੀ ਸੇਵਾ, ਸੰਤ ਜਨਾਂ ਦਾ ਉਪਦੇਸ਼ ਮੰਨਣਾ ਹੀ ਮੇਰਾ ਹੋਲੀ ਖੇਡਣਾ ਆ, ਤੇ ਮੈਂ ਇਹੋ ਜਿਹੀ ਹੋਲੀ ਖੇਡਦਾ ਜਿਹੜਾ ਗੁਰੂ ਦਾ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਵਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜਾ ਪਿਆਰਾ ਸਾਨੂੰ ਸਿਧਾਂਤ ਵਿਚਾਰ ਦੇ ਕੇ ਗਏ ਨੇ। ਮੈਂ ਸ਼ਬਦ ਵਰਤਿਆ ਦੇ ਕੇ ਗਏ ਨੇ, ਸਾਂਭਿਆ ਕਿ ਨਹੀਂ ਸਾਂਭਿਆ ਮੈਂ ਉਹ ਨਹੀਂ ਗੱਲ ਕਰਨੀ। ਬਹੁਤ ਸਾਰੀਆਂ ਚੀਜ਼ਾਂ ਗੁਰੂ ਨਾਨਕ ਸਾਹਿਬ ਸਾਨੂੰ ਦੇ ਕੇ ਗਏ ਨੇ। ਮਹਾਰਾਜ ਕਹਿੰਦੇ ਆ ਜਪਜੀ ਸੰਭਾਲ ਕੇ ਰੱਖਿਓ, ਤੇ ਅਸੀਂ ਜਪਜੀ ਨੂੰ ਹਿਰਦੇ 'ਚ ਆਉਣ ਹੀ ਨਹੀਂ ਦਿੱਤਾ, ਸੰਭਾਲਣਾ ਕਿੱਥੇ ਸੀ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਆ ਮੇਰੀ ਸੁਖਮਨੀ ਬਾਣੀ ਸੰਭਾਲ ਕੇ ਰੱਖਿਓ, ਤੇ ਸੁਖਮਨੀ ਬਾਣੀ ਸੰਭਾਲਣ ਵਾਸਤੇ ਅਜੇ ਕੋਈ ਸੁਰਤ ਨਹੀਂ ਬਣੀ, ਅਜੇ ਕੋਈ ਹਿਰਦਾ ਹੀ ਨਹੀਂ ਬਣਿਆ, ਅਜੇ ਜਗ੍ਹਾ ਹੀ ਨਹੀਂ ਬਣੀ ਜਿੱਥੇ ਬਾਣੀ ਸੰਭਾਲੀ ਜਾਵੇ। ਸਤਿਗੁਰੂ ਜੀ ਨੇ ਬੜਾ ਉਪਦੇਸ਼ ਪਿਆਰਾ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਸਿੰਘ ਸਾਹਿਬ ਮਹਾਰਾਜ ਜੀ ਨੇ। ਹਜ਼ੂਰ ਨੇ ਜਦੋਂ ਸਮਾਜ ਦੀ ਹਾਲਾਤ ਨੂੰ, ਹਾਲਤ ਨੂੰ ਵੇਖਿਆ, ਤੇ ਇਹ ਜਿਹੜਾ ਕਾਰਜ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਹੀ ਆਰੰਭ ਹੋਇਆ ਜੀ, ਸਚਿਆਰੇ ਹੋਣ ਵਾਲਾ। ਮਹਾਰਾਜ ਕਹਿੰਦੇ ਸਚਿਆਰੇ ਹੋ ਕੇ ਜੀਣਾ ਬਹੁਤ ਵੱਡੀ ਗੱਲ ਹੈ ਜੀ, ਤੇ ਲੋੜ ਹੈ ਸਚਿਆਰੇ ਹੋਣਾ। ਜਿਹੜੇ ਸਚਿਆਰੇ ਹੋ ਜਾਣਗੇ ਉਹ ਇਹਨਾਂ ਰਸਮਾਂ ਦੇ ਵਿੱਚੋਂ ਨਿਕਲ ਜਾਣਗੇ ਸਦਾ ਵਾਸਤੇ। ਇਹ ਰਸਮਾਂ ਉਹਨਾਂ ਦੇ ਜੀਵਨ ਦੇ ਵਿੱਚ ਕਦੇ ਵੀ ਫਿਰ ਆਣ ਕੇ ਖੁਆਰੀ ਨਹੀਂ ਕਰਨਗੀਆਂ। ਵੈਸੇ ਤੇ ਗੁਰਬਾਣੀ ਨੇ ਸ਼ੁਰੂ ਕਰ ਦਿੱਤਾ ਸਿੱਖ ਨੂੰ ਸਚਿਆਰੇ ਕਰਨਾ, ਪਰ ਹਰੇਕ ਗੁਰੂ ਸਾਹਿਬਾਨ ਜੀ ਨੇ ਆਪਣੇ ਸਮੇਂ ਦੇ ਵਿੱਚ ਇੱਕ ਚੰਗਾ ਉਪਦੇਸ਼ ਦੇ ਕੇ ਲੋਕਾਂ ਨੂੰ ਨਿਵਾਜਿਆ। ਮਹਾਰਾਜ ਨੇ ਹਾਲਾਤ ਵੇਖੇ ਸਨ ਲੋਕਾਂ ਦੇ, ਇੰਨੇ ਮਾੜੇ ਹਾਲਾਤ ਨੇ, ਇਹ ਤਿਉਹਾਰ ਨੂੰ ਮੁੱਖ ਰੱਖਦਿਆਂ ਮਨ ਮਰਜ਼ੀਆਂ ਕਰਦੇ ਨੇ, ਇਹ ਤਿਉਹਾਰਾਂ ਨੂੰ ਮੁੱਖ ਰੱਖ ਕੇ ਆਪਣੇ ਮਨ ਦੇ ਸ਼ੌਂਕ ਪੂਰੇ ਕਰਦੇ ਨੇ। ਇਹ ਕਿਹੋ ਜਿਹੇ ਤਿਉਹਾਰ ਨੇ ਜਿਹੜੇ ਲੋਕਾਂ ਨੂੰ ਦੁਨਿਆਵੀ ਮਾੜੇ ਰੰਗ ਦੇ ਵਿੱਚ ਰੰਗਦੇ ਨੇ। ਮਹਾਰਾਜ ਨੇ ਵੇਖਿਆ ਮਨੁੱਖਤਾ ਨੂੰ ਕੱਢਣ ਵਾਸਤੇ ਜਿਹੜੇ ਨਿਕਲਣਾ ਚਾਹੁੰਦੇ ਸਨ ਉਹ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਖਾਲਸੇ ਵਾਲੇ ਪਾਸੇ ਤੁਰੇ ਨੇ। ਤੇ ਖਾਲਸੇ ਦੇ ਰੰਗ ਦੇ ਵਿੱਚ ਮਿਲਾਵਟ ਨਹੀਂ ਕੋਈ ਵੀ ਹੁੰਦੀ, ਖਾਲਸਾ ਤੇ ਬਿਲਕੁਲ ਹੀ ਪਿਓਰ ਹੈ ਜੀ। ਮਹਾਰਾਜ ਨੇ ਆਖਿਆ ਇਹ ਜਿਹੜੀ ਹੋਲੀ ਖੇਡਦੇ ਨੇ ਨਾ, ਇਹ ਖੇਡੀ ਜਾਣ, ਇਹਨਾਂ ਨੂੰ ਮੁਬਾਰਕ ਹੈ, ਪਰ ਆਓ ਇੱਕ ਨਵੀਂ ਤਕਨੀਕ ਦੇ ਨਾਲ ਨੌਜਵਾਨਾਂ ਨੂੰ ਉਹਨਾਂ ਦੀ ਸਿਹਤ ਦੇ ਨਾਲ ਜੋੜਿਆ ਜਾਵੇ, ਨੌਜਵਾਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ, ਚੰਗੀ ਵਿਉਂਤਬੰਦੀ ਬਣਾ ਕੇ ਮਹਾਰਾਜ ਨੇ ਦਿੱਤੀ। ਤਾਂ ਮਹਾਰਾਜ ਟੋਲੀਆਂ ਬਣਾ ਲੈਂਦੇ ਸਨ ਨੌਜਵਾਨਾਂ ਦੀਆਂ ਤੇ ਨਕਲੀ ਜੰਗਾਂ ਕਰਵਾਉਂਦੇ ਸਨ ਆਪਸ ਦੇ ਵਿੱਚ। ਜੰਗ ਕਰਨ ਦਾ ਵੱਲ ਆਉਣਾ ਚਾਹੀਦਾ। ਮਹਾਰਾਜ ਤੇ ਦੁਸ਼ਮਣ ਦੇ ਨਾਲ ਕਿਵੇਂ ਜੰਗ ਕਰਨੀ ਉਹਦੀ ਟ੍ਰੇਨਿੰਗ ਦਿੰਦੇ ਰਹੇ, ਤੇ ਅੱਜ ਦੇ ਤੇ ਪੁੱਠੀ ਟ੍ਰੇਨਿੰਗ ਲੈ ਕੇ ਆਪਸ ਵਿੱਚ ਹੀ ਲੜੀ ਜਾਂਦੇ ਨੇ। ਹਰੇਕ ਬੰਦਾ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨੂੰ ਤਿਆਰ ਜੇ। ਅੱਜ ਦੋਵੇਂ ਬਾਣੀ ਪੜ੍ਹਦੇ ਨੇ, ਦੋਵੇਂ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਨੇ। ਦੋਵਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਹੈ, ਦੋਵਾਂ ਦੀ ਵਿਚਾਰ ਨਹੀਂ ਇੱਕ ਰਲਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜਾ ਪਿਆਰਾ ਤੇ ਵਿਲੱਖਣ ਉਪਦੇਸ਼ ਦਿੱਤਾ ਸਾਨੂੰ। ਕਿਸੇ ਨੂੰ ਕਹਿ ਦੇਣਾ ਤੁਸੀਂ ਜਾਓ ਕਿਲ੍ਹੇ ਦੇ ਵਿੱਚ ਬੈਠੋ, ਦੂਜਿਆਂ ਨੂੰ ਕਹਿਣਾ ਤੁਸੀਂ ਹਮਲਾ ਕਰੋ ਇਹਨਾਂ ਦੇ ਉੱਤੇ। ਨਕਲੀ ਜੰਗਾਂ ਬਣਾ ਕੇ ਮਹਾਰਾਜ ਨੇ ਹਥਿਆਰ ਚਲਾਉਣ ਦੀ ਟ੍ਰੇਨਿੰਗ। ਦੇਖੋ, ਮਹਾਰਾਜ ਨੇ ਬਾਣੀ ਦਾ ਗਿਆਨ ਵੀ ਦਿੱਤਾ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਬਾਣੀ ਦਾ ਉਪਦੇਸ਼ ਦਿੱਤਾ ਗਿਆ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੱਕ ਐ ਸਚਿਆਰੇ ਬਣਾਇਆ ਗਿਆ ਜੀ, ਗੁਰਮਤਿ ਦੀ ਕਸਵੱਟੀ ਤੇ ਲਾ ਲਾ ਕੇ ਭਾਈ ਲਹਿਣਾ ਕਿੱਦਾਂ ਤਰਾਸਿਆ ਮਹਾਰਾਜ ਨੇ। ਇਹ ਬਾਣੀ ਦਾ ਉਪਦੇਸ਼ ਹੈ। ਭਾਈ ਜੋਧ ਜੀ ਨੂੰ ਤਰਾਸਿਆ। ਜਿੰਨੇ ਗੁਰੂ ਪਾਤਸ਼ਾਹ ਜੀ ਦੇ ਕੋਲ ਸਿੱਖ ਆਏ, ਪਹਿਲਾਂ ਮਹਾਰਾਜ ਨੇ ਤਰਾਸੇ ਨੇ, ਗੁਰਬਾਣੀ ਦਾ ਗਿਆਨ ਦਿੱਤਾ, ਘੜਿਆ। ਜਿੱਥੇ ਵੀ ਗਏ ਮਹਾਰਾਜ ਨੇ ਉਪਦੇਸ਼ ਦਿੱਤਾ ਗੁਰਬਾਣੀ ਦਾ। ਦੁਨੀ ਚੰਦ ਕਰੋੜੀਏ ਦੇ ਕੋਲ ਗਏ, ਉੱਥੇ ਵੀ ਉਪਦੇਸ਼ ਦਿੱਤਾ ਮਹਾਰਾਜ ਨੇ ਗੁਰਬਾਣੀ ਦਾ। ਸ਼ਬਦ ਦੇ ਨਾਲ ਪਹਿਲਾਂ ਘੜਿਆ। ਇੱਕ ਗੱਲ ਯਾਦ ਰੱਖੋ, ਫੌਜ ਦੇ ਵਿੱਚ ਜਦੋਂ ਨੌਜਵਾਨ ਭਰਤੀ ਹੁੰਦਾ, ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪਹਿਲਾਂ ਹਥਿਆਰ ਨਹੀਂ ਦਿੱਤਾ ਜਾਂਦਾ। ਸਾਡੀ ਕਮਜ਼ੋਰੀ ਇੱਥੇ ਆ ਗਈ ਨਾ ਅੱਜ। ਉਹ ਪਹਿਲਾਂ ਟ੍ਰੇਨ ਕਰਦੇ ਨੇ, ਉਹਦੀ ਟ੍ਰੇਨਿੰਗ ਹੁੰਦੀ ਹੈ ਨੌਜਵਾਨ ਦੀ। ਜਦੋਂ ਸਾਰਾ ਕੁਝ ਪਾਸ ਕਰ ਲੈਂਦਾ, ਫਿਰ ਉਹਨੂੰ ਹਥਿਆਰ ਦਿੱਤਾ ਜਾਂਦਾ, ਫਿਰ ਉਹਨੂੰ ਸ਼ਸਤਰ ਦਿੱਤੇ ਜਾਂਦੇ ਨੇ। ਇੱਦਾਂ ਹੀ ਪੁਲਿਸ ਦੇ ਵਿੱਚ ਆ, ਪਹਿਲਾਂ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਚਲਾਉਣਾ ਸਿਖਾਇਆ ਜਾਂਦਾ, ਪਹਿਲਾਂ ਉਹਦੇ ਬਾਰੇ ਨੌਲੇਜ ਦਿੱਤੀ ਜਾਂਦੀ, ਗਿਆਨ ਦਿੱਤਾ ਜਾਂਦਾ, ਕਿੱਥੇ ਇਹਦੀ ਵਰਤੋਂ ਕਰਨੀ, ਕਿੱਥੇ ਨਹੀਂ ਕਰਨੀ।
ਬਾਅਦ ਵਿੱਚ ਜਾ ਕੇ ਉਹ ਰਸਮ ਪੂਰੀ ਕੀਤੀ ਜਾਂਦੀ ਹੈ। ਦੋ ਸੌ ਉਨਤਾਲੀ ਸਾਲ ਦੇ ਸਮੇਂ ਤੱਕ ਮਹਾਰਾਜ ਨੇ ਪਹਿਲਾਂ ਟ੍ਰੇਨਿੰਗ ਦਿੱਤੀ ਹੈ ਸਿੱਖ ਨੂੰ, ਪਹਿਲਾਂ ਉਪਦੇਸ਼ ਦਿੱਤਾ ਹੈ ਗੁਰਬਾਣੀ ਦਾ, ਪਹਿਲਾਂ ਸਤਿਗੁਰੂ ਜੀ ਨੇ ਸਿੱਖ ਦੇ ਜੀਵਨ ਦੇ ਵਿੱਚ ਚੰਗੇ ਵਿਚਾਰ ਰੱਖੇ ਨੇ। ਤੇ ਮੈਂ ਇੱਕ ਬੇਨਤੀ ਕਰਾਂ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਾਣੀ ਦੇ ਵਿੱਚ ਗੁਰੂ ਸਾਹਿਬ ਜਾਂ ਸਾਹਿਬਾਨ ਬਾਕੀ ਸਾਹਿਬਾਨ ਬਾਣੀ ਦੇ ਵਿੱਚ ਪਹਿਲਾਂ ਉਪਦੇਸ਼ ਰੱਖਦੇ ਨੇ। ਬਾਣੀ 'ਚ ਲਿਖਿਆ ਪਹਿਲਾਂ ਮਰਨ ਕਬੂਲ, ਸਤਿਗੁਰੂ ਜੀ ਨੇ ਬਚਨ ਰੱਖੇ ਨੇ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਮਹਾਰਾਜ ਨੇ ਬਾਣੀ 'ਚ ਬਚਨ ਰੱਖੇ ਨੇ। ਤੇ ਇਹੋ ਹੀ ਬਚਨ ਜਾ ਕੇ ਦਸਵੇਂ ਜਾਮੇ 'ਚ ਕਲਗੀਧਰ ਪਾਤਸ਼ਾਹ ਜੀ ਨੇ ਰੱਖੇ, ਜਦੋਂ ਕਿਹਾ ਮਹਾਰਾਜ ਕਹਿੰਦੇ ਸਿਰ ਦੀ ਲੋੜ ਹੈ, ਤੇ ਸਿਰ ਤੇ ਪਹਿਲਾਂ ਵੀ ਤੇ ਮੰਗੇ ਗਏ ਆ ਨਾ, ਸਿਰਾਂ ਦੀ ਤੇ ਮੰਗ ਪਹਿਲਾਂ ਵੀ ਕੀਤੀ ਮਹਾਰਾਜ ਨੇ। ਭਾਵ ਕਿ ਆਪਣੇ ਆਪ ਨੂੰ ਮਾਰ, ਤੈਨੂੰ ਸਚਿਆਰਾ ਕਰਨਾ ਹੈ, ਤੇਰੇ ਅੰਦਰ ਗੁਰਮਤਿ ਰੱਖਣੀ ਹੈ, ਤੇਰੇ ਅੰਦਰ ਗੁਰਮਤਿ ਦਾ ਉਪਦੇਸ਼ ਰੱਖਣਾ। ਲੰਮਾ ਸਮਾਂ ਲੱਗਾ ਸਿੱਖ ਦੇ ਹਿਰਦੇ ਨੂੰ ਬਣਾਉਣ ਵਾਸਤੇ, ਸਿੱਖ ਦੇ ਜੀਵਨ ਨੂੰ ਘੜਨ ਵਾਸਤੇ। ਫਿਰ ਜਾ ਕੇ ਦਸਵੇਂ ਜਾਮੇ 'ਚ ਮਹਾਰਾਜ ਨੇ ਸ਼ਸਤਰ ਦਿੱਤੇ ਨੇ। ਪਹਿਲੇ ਦਿਨ ਨਹੀਂ ਸ਼ਸਤਰ ਦਿੱਤੇ ਜੀ। ਸਾਡਾ ਸੁਭਾਅ ਹੈ ਕਿ ਇਹਨੂੰ ਪਹਿਲਾਂ ਹੀ ਸ਼ਸਤਰ ਫੜਾ ਦਿਓ, ਕਿਸੇ ਨਾ ਕਿਸੇ ਦੇ ਮਾਰ ਕੇ ਤੇ ਕੰਮ ਖਤਮ ਕਰ ਦੇ। ਗੁਰੂ ਸਾਹਿਬ ਜੀ ਨੇ ਆਖਿਆ ਪਹਿਲਾਂ ਜਦੋਂ ਜ਼ੁਲਮ ਹੱਦੋਂ ਵੱਧ ਜਾਏ, ਸਾਰੀ ਸਾਨੂੰ ਮਰਿਆਦਾ ਦੱਸੀ ਗਈ ਹੈ ਜੀ। ਐਵੇਂ ਨਹੀਂ ਹਰ ਗੱਲ ਤੇ ਬੰਦਾ ਐਵੇਂ ਕਿਰਪਾਨ ਕੱਢ ਕੇ ਤੁਰਿਆ ਫਿਰੇ। ਹਰੇਕ ਗੱਲ ਦੀ ਮਰਿਆਦਾ ਸਾਨੂੰ ਗੁਰੂ ਸਾਹਿਬ ਜੀ ਨੇ ਸਮਝਾਈ ਹੈ, ਕਿਹੋ ਜਿਹਾ ਸਮਾਂ ਹੋਵੇ। ਤੇ ਇਹ ਵੇਖੋ, ਅਣਜਾਣ ਬੰਦੇ ਦੇ ਹੱਥ ਵਿੱਚ ਜਦੋਂ ਸ਼ਸਤਰ ਆਏਗਾ ਨਾ, ਨੁਕਸਾਨ ਕਰੇਗਾ। ਦੇਖਿਓ, ਧਿਆਨ ਦਿਓ ਜੀ, ਇੱਕ ਡਾਕਟਰ ਦੇ ਹੱਥ ਦੇ ਵਿੱਚ ਵੀ ਸ਼ਸਤਰ ਹੈ ਜੀ, ਉਹਦੇ ਹੱਥ ਵਿੱਚ ਵੀ ਹਥਿਆਰ ਹੈ। ਉਸ ਡਾਕਟਰ ਨੇ ਵੀ ਕਿਸੇ ਦਾ ਕਿਸੇ ਮਰੀਜ਼ ਦਾ ਢਿੱਡ ਪਾੜਿਆ ਜੀ, ਪਰ ਉਹਦੇ ਢਿੱਡ ਪਾੜਨ ਵਿੱਚ ਇੱਕ ਲੁਟੇਰੇ ਦੇ ਹੱਥ ਦੇ ਵਿੱਚ ਵੀ ਸ਼ਸਤਰ ਹੈਗਾ ਜੀ। ਉਸ ਲੁਟੇਰੇ ਦੇ ਢਿੱਡ ਪਾੜਨ ਦੇ ਵਿੱਚ ਕਿੰਨਾ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਜਿੱਦਾਂ ਡਾਕਟਰ ਦਾ ਸ਼ਸਤਰ ਚੱਲੇਗਾ, ਉਹਦਾ ਹਥਿਆਰ ਚੱਲੇਗਾ ਕਿਸੇ ਦੇ ਸਰੀਰ ਉੱਤੇ, ਉਹਨੂੰ ਠੀਕ ਕਰਨ ਵਾਸਤੇ ਚੱਲੇਗਾ। ਕਿਸੇ ਦੇ ਢਿੱਡ ਨੂੰ ਡਾਕਟਰ ਨੇ ਵੀ ਪਾੜਿਆ, ਪਰ ਉਹਨੇ ਠੀਕ ਕਰਨ ਵਾਸਤੇ ਪਾੜਿਆ ਕਿ ਇਹਦੀ ਮੁਸ਼ਕਲ ਦੂਰ ਹੋ ਜਾਵੇ। ਤੇ ਕਿਸੇ ਲੁਟੇਰੇ ਦੇ ਹੱਥ ਦੇ ਵਿੱਚ ਸ਼ਸਤਰ ਆ, ਜਦੋਂ ਉਹਨੇ ਕਿਸੇ ਤੇ ਵਾਰ ਕੀਤਾ, ਉਹਨੇ ਮਾਰਨ ਵਾਸਤੇ ਕੀਤਾ ਕਿ ਇਹਨੂੰ ਮਾਰ ਕੇ ਮੈਂ ਲੁੱਟ ਲਵਾਂ। ਗੱਲ ਕੀ ਹੈ ਕਿ ਜਿਹਦੇ ਹੱਥ ਦੇ ਵਿੱਚ ਸ਼ਸਤਰ, ਉਹਦੀ ਭਾਵਨਾ ਕੀ ਹੈ, ਉਹਦਾ ਵਿਹਾਰ ਕੀ, ਉਹਦਾ ਜੀਵਨ ਕੀ ਆ। ਜਿੱਦਣ ਕਲਗੀਧਰ ਮਹਾਰਾਜ ਨੇ ਸ਼ਸਤਰ ਦਿੱਤਾ ਨਾ, ਮਹਾਰਾਜ ਕਹਿੰਦੇ ਜਦੋਂ ਕਿਸੇ ਲੁਟੇਰੇ ਦੇ ਹੱਥ ਦੇ ਵਿੱਚ ਸ਼ਸਤਰ ਹੋਏਗਾ, ਲੋਕ ਉਹਦੇ ਤੋਂ ਬਚਣਾ ਚਾਹਣਗੇ, ਉਹਦੇ ਉਹਦੇ ਕੋਲੋਂ ਦੂਰ ਭੱਜ ਕੇ ਜਾਣਗੇ, ਇਹਦੇ ਕੋਲ ਬਚਿਆ ਜਾਵੇ। ਇਹਦੇ ਹੱਥ ਵਿੱਚ ਕਿਰਪਾਨ ਹੈ, ਜਿਹਦੇ ਲੁਟੇਰੇ ਦੇ ਹੱਥ 'ਚ ਕਿਰਪਾਨ ਹੋਏਗੀ, ਉਹਦੀ ਕਿਰਪਾਨ ਤੋਂ ਲੋਕ ਬਚਣਗੇ। ਤੇ ਜਿੱਦਣ ਖਾਲਸੇ ਦੇ ਹੱਥ ਦੇ ਵਿੱਚ ਕਿਰਪਾਨ ਹੋਏਗੀ, ਜਿੱਦਣ ਗੁਰਬਾਣੀ ਤੋਂ ਗਿਆਨ ਲੈ ਕੇ ਜਿਹੜਾ ਇੱਥੋਂ ਤੱਕ ਪਹੁੰਚੇਗਾ ਸਿੱਖ, ਖੰਡੇ ਬਾਟੇ ਦੀ ਪੌਲ ਤੱਕ ਜਿਹੜਾ ਸਿੱਖ ਪਹੁੰਚੇਗਾ, ਜਿਸ ਦਿਨ ਉਹਦੇ ਹੱਥ ਦੇ ਵਿੱਚ ਕਿਰਪਾਨ ਹੋਏਗੀ, ਉਹਦੀ ਕਿਰਪਾਨ ਨੂੰ ਵੇਖ ਕੇ ਲੋਕ ਉਹਦੇ ਕੋਲ ਆਉਣਗੇ ਕਿ ਹੁਣ ਖਤਰਾ ਕੋਈ ਨਹੀਂ। ਪਰ ਗੱਲ ਫਿਰ ਸਮਝ ਦੀ ਹੈ, ਗੱਲ ਫਿਰ ਗਿਆਨ ਦੀ ਹੈ। ਜਿੰਨੇ ਅਣਜਾਣ ਲੋਕਾਂ ਦੇ ਹੱਥਾਂ ਦੇ ਵਿੱਚ, ਜਿੰਨੇ ਅਣਜਾਣ ਲੋਕਾਂ ਦੇ ਸ੍ਰੀ ਸਾਹਿਬ ਪਾਇਆ ਹੋਇਆ, ਉਹਨਾਂ ਨੇ ਨੁਕਸਾਨ ਕੀਤਾ ਜੀ। ਜੀ ਅਣਜਾਣ ਸੀ ਬੰਦਾ ਕਿਸੇ ਕਬਰ ਤੇ ਬੈਠਾ ਜਾ ਕੇ, ਅਣਜਾਣ ਸੀ ਬੰਦਾ ਕਿਸੇ ਬਾਬੇ ਦੇ ਪੈਰਾਂ 'ਚ ਬੈਠਾ ਜਾ ਕੇ, ਇਹਨੂੰ ਨਹੀਂ ਪਤਾ ਲੱਗਾ ਕਿ ਇਸ ਸ੍ਰੀ ਸਾਹਿਬ ਦੀ ਕੀ ਮਹਾਨਤਾ ਹੈ। ਜਿਨ੍ਹਾਂ ਨੇ ਇਹ ਸ੍ਰੀ ਸਾਹਿਬ ਸਾਨੂੰ ਇਹ ਕਿਰਪਾਨਾਂ ਪਵਾਈਆਂ ਨੇ, ਉਹਨਾਂ ਨੇ ਕਿੰਨੀ ਮੁਸ਼ੱਕਤ ਘਾਲਣਾ ਕੀਤੀ, ਉਹਨਾਂ ਦੇ ਪਰਿਵਾਰਾਂ ਦੇ ਨਾਲ ਕੀ ਕੁਝ ਬੀਤਿਆ ਏ, ਉਹਨਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਨੇ ਕਿਰਪਾਨਾਂ ਪਵਾਈਆਂ ਉਹਨਾਂ ਦਾ ਜੀਵਨ ਕਿਵੇਂ ਲੰਘਿਆ। ਮੈਂ ਫਿਰ ਬੇਨਤੀ ਕਰਾਂ, ਅਣਜਾਣ ਬੰਦੇ ਦੇ ਹੱਥ ਵਿੱਚ ਘਰ ਦੀ ਮੁਖਤਿਆਰੀ ਆਏਗੀ ਤਾਂ ਉਹਨੇ ਫੇਲ ਕਰ ਦੇਣਾ। ਅਣਜਾਣ ਬੰਦੇ ਨੂੰ ਤੁਸੀਂ ਕਿਸੇ ਗੱਡੀ ਡਰੈ- ਬਿਠਾ ਦੋਗੇ ਡਰਾਈਵਰੀ ਕਰਨ ਵਾਸਤੇ, ਉਹਨੇ ਨੁਕਸਾਨ ਕਰ ਦੇਣਾ ਜੇ। ਮਹਾਰਾਜ ਨੇ ਦੋ ਸੌ ਉਨਤਾਲੀ ਚਾਲੀ ਸਾਲ ਦਾ ਸਮਾਂ ਲਾਇਆ ਤੇ ਜਿਹੜੀ ਗੱਲ ਦਸ਼ਮੇਸ਼ ਪਿਤਾ ਨੇ ਆਖੀ ਹੈ ਮੈਨੂੰ ਸੀਸ ਚਾਹੀਦਾ, ਉਹ ਮਹਾਰਾਜ ਨੇ ਪਹਿਲਾਂ ਵੀ ਮੰਗੇ ਨੇ। ਗੁਰੂ ਨਾਨਕ ਸਾਹਿਬ ਜੀ ਨੇ ਵੀ ਆਖਿਆ ਪਹਿਲਾਂ ਮਰਨ ਕਬੂਲ, ਗੁਰਬਾਣੀ ਨੇ ਵੀ ਆਖਿਆ ਜੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਗੁਰਬਾਣੀ ਨੇ ਵੀ ਆਖਿਆ ਏ। ਤੇ ਇਹੋ ਹੀ ਗੱਲ ਦਸ਼ਮੇਸ਼ ਪਾਤਸ਼ਾਹ ਜੀ ਨੇ ਕਹੀ ਸੀ ਕਿ ਹੁਣ ਇਸ ਸਿੱਖ ਦੇ ਜੀਵਨ 'ਚ ਗਿਆਨ ਹੈ, ਇਸ ਸਿੱਖ ਦੇ ਜੀਵਨ 'ਚ ਗੁਰਬਾਣੀ ਹੈ, ਤੇ ਜਿਹਨੂੰ ਗੁਰਬਾਣੀ ਦਾ ਉਪਦੇਸ਼ ਹੈਗਾ ਨਾ, ਜਿੱਦਣ ਉਹ ਖੰਡੇ ਬਾਟੇ ਦੀ ਪੌਲ ਛਕੇਗਾ ਤਾਂ ਲੋਕੀ ਕਹਿਣਗੇ ਵਾਕਈ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਆ, ਇਹਦੀ ਰਹਿਣੀ ਬਹਿਣੀ ਬਹੁਤ ਵਧੀਆ ਜੀ, ਇਹਦੇ ਵਿਚਾਰ ਬਹੁਤ ਵਧੀਆ, ਤੇ ਇਹਨੇ ਜਿਹੜੀ ਤਲਵਾਰ ਜਿਹੜੀ ਇਹਨੇ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਜ਼ੁਲਮ ਨੂੰ ਰੋਕਣ ਵਾਸਤੇ ਆ, ਇਹ ਜ਼ੁਲਮ ਦੇ ਅੱਗੇ ਢਾਲ ਬਣ ਕੇ ਖੜਨ ਵਾਸਤੇ ਆ। ਇਹੋ ਜਿਹੇ ਮਹਾਰਾਜ ਨੇ ਸ਼ਸਤਰ ਚਲਾਉਣੇ ਸਿਖਾਏ ਜੀ। ਅਨੰਦਪੁਰ ਦੀ ਧਰਤੀ ਤੇ ਜਦੋਂ ਮਹਾਰਾਜ ਨੇ ਹੋਲਾ ਮਹੱਲਾ ਚਲਾਇਆ ਨਾ, ਆਰੰਭ ਕੀਤਾ ਜੀ, ਸਿੱਖਾਂ ਨੂੰ ਮਹਾਰਾਜ ਨੇ ਇਕੱਠੇ ਰਹਿਣਾ ਸਿਖਾਇਆ, ਸਿੱਖਾਂ ਦੇ ਅੰਦਰ ਚੰਗੇ ਵਿਚਾਰ ਪੈਦਾ ਕੀਤੇ। ਚੰਗੀ ਵਿਚਾਰ ਦਾ ਮਤਲਬ ਕਿ ਸਿੱਖ ਦਾ ਹਿਰਦਾ ਕਿੱਡਾ ਵਿਸ਼ਾਲ ਹੋਣਾ ਚਾਹੀਦਾ, ਸਿੱਖ ਗੁਣਵਾਨ ਹੋਣਾ ਚਾਹੀਦਾ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖ ਨੂੰ ਚੰਗਾ ਵਿਦਵਾਨ ਬਣਾਇਆ ਜੀ ਬਾਣੀ ਦੀ ਕਸਵੱਟੀ ਤੇ। ਤੇ ਇਹ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਤੁਸੀਂ ਵੇਖਦੇ ਰਹੇ ਹੋ ਕਿ ਜੇ ਭਾਈ ਜੇਠਾ ਜੀ ਲਾਹੌਰ ਜਾਂਦੇ ਨੇ ਤੇ ਉਹ ਵਿਚਾਰ ਕਰਕੇ ਆਉਂਦੇ ਨੇ ਅਕਬਰ ਵਰਗਿਆਂ ਦੇ ਨਾਲ। ਅਜੇ ਗੁਰੂ ਨਹੀਂ ਬਣੇ ਭਾਈ ਜੇਠਾ ਜੀ, ਪਰ ਵਿਚਾਰ ਕਿੱਡੇ ਵੱਡੇ ਨੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਜਾਂਦੇ ਨੇ ਤੇ ਪੰਡਤ ਜੀ ਕਹਿੰਦੇ ਨੇ ਸਾਡੇ ਅਰਥ ਕਰ ਦਿਓ ਕੁਝ ਸ਼ਲੋਕਾਂ ਦੇ। ਤੇ ਮਹਾਰਾਜ ਕਹਿੰਦੇ ਜਿਹੜੇ ਮਰਜ਼ੀ ਸਿੱਖ ਨੂੰ ਕਹਿ ਦਿਓ। ਮਹਾਰਾਜ ਨੇ ਵਿਦਵਾਨ ਬਣਾਇਆ ਸਿੱਖ ਨੂੰ, ਸਿੱਖ ਨੂੰ ਵਿਦਵਾਨ ਵੀ ਬਣਾਇਆ, ਸਿੱਖ ਨੂੰ ਦਸਵੰਧ ਕੱਢਣ ਵਾਲਾ ਵੀ ਬਣਾਇਆ ਜੇ, ਤੇ ਸਿੱਖ ਨੂੰ ਫਿਰ ਸ੍ਰੀ ਸਾਹਿਬ ਦੇ ਕੇ ਮਹਾਰਾਜ ਨੇ ਸੰਤ ਤੇ ਸਿਪਾਹੀ ਵੀ ਬਣਾਇਆ ਜੇ। ਸੰਤ ਦਾ ਮਤਲਬ ਹੁੰਦਾ ਗੁਣਵਾਨ ਵਿਦਵਾਨ, ਜਿਹੜਾ ਗੁਰਬਾਣੀ ਨੂੰ ਸਮਝਦਾ ਹੋਵੇ, ਨਿਮਰਤਾ ਵਾਲਾ ਹੋਵੇ, ਤੇ ਜਿਹੜਾ ਸਿਪਾਹੀ ਉਹ ਹੱਥ ਵਿੱਚ ਤਲਵਾਰ ਹੋਵੇ, ਉਹਨੂੰ ਤਲਵਾਰ ਚਲਾਉਣੀ ਵੀ ਆਉਂਦੀ ਹੋਵੇ। ਅੱਜ ਨਾ ਸਾਡੇ 'ਚ ਬਹੁਤੇ ਸੰਤ ਰਹਿ ਗਏ ਤੇ ਨਾ ਸਿਪਾਹੀ ਰਹਿ ਗਏ, ਬਸ ਗੱਲਾਂ ਜੋਗੇ ਰਹਿ ਗਏ ਅਸੀਂ। ਤੇ ਸਾਡੇ ਪੱਲੇ ਗੱਲਾਂ ਹੀ ਰਹਿ ਗਈਆਂ ਬਸ, ਜਿਹੜੀਆਂ ਮਹਾਰਾਜ ਨੇ ਕਿਹਾ ਸੀ ਕਰਨੀਆਂ ਨਹੀਂ। ਮਹਾਰਾਜ ਕਹਿੰਦੇ ਗੱਲਾਂ ਨਹੀਂ ਕਰਨੀਆਂ, ਗੱਲਾਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਤੁਸੀਂ ਕੱਲੀਆਂ ਗੱਲਾਂ ਹੀ ਕਰੀ ਜਾਂਦੇ ਹੋ। ਮਹਾਰਾਜ ਨੇ ਤੇ ਥਾਂ ਥਾਂ ਤੇ ਮਨਾ ਕੀਤਾ ਕਿ ਕੱਲੀਆਂ ਗੱਲਾਂ ਨਹੀਂ ਕਰਨੀਆਂ। ਮਹਾਰਾਜ ਕਹਿੰਦੇ ਜਿਹੜਾ ਉਪਦੇਸ਼, ਜਿਹੜੀ ਸਿਆਣਪ, ਉਹ ਸਿਆਣਪ ਵਿਖਾ। ਲੋਕਾਂ ਨੇ ਇੱਕ ਦੂਜੇ ਤੇ ਰੰਗ ਪਾਉਣਾ, ਤੇ ਮਹਾਰਾਜ ਕਹਿੰਦੇ ਨਹੀਂ, ਇਸ ਦਿਨ ਆਓ ਤੁਹਾਨੂੰ ਮੈਂ ਉਸ ਅਕਾਲ ਦੇ ਰੰਗ ਦੇ ਵਿੱਚ ਜੋੜ ਦਿਆਂ। ਹੋਲੀ ਕੀਨੀ ਸੰਤ ਸੇਵ, ਸੰਤ ਜਨਾਂ ਦੀ ਸੇਵਾ ਚ ਲਾ ਦਿਆਂ। ਰੰਗ ਲਾਗਾ ਅਤ ਲਾਲ ਦੇਵ, ਇਹੋ ਜਿਹੇ ਰੰਗ ਨੂੰ ਆਪਣੀ ਜ਼ਿੰਦਗੀ 'ਚ ਲੈ ਜਾਓ। ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਜਿਨ੍ਹਾਂ ਨੇ ਪ੍ਰਮਾਤਮਾ ਦੇ ਰੰਗ ਨੂੰ ਆਪਣੇ ਮਨ ਤੇ ਚੜਾ ਲਿਆ ਨਾ, ਉਹਨਾਂ ਵਰਗਾ ਤੇ ਸੂਰਮਾ ਹੀ ਕੋਈ ਨਹੀਂ ਦੁਨੀਆ ਦੇ ਵਿੱਚ। ਖਾਲਸੇ ਵਰਗਾ ਸੁਭਾਅ ਕਿਹਦਾ ਹੈ, ਖਾਲਸੇ ਵਰਗੀ ਵਿਚਾਰ ਕਿਹਦੇ ਕੋਲ ਹੈ? ਪਰ ਜਿਵੇਂ ਜਿਵੇਂ ਇਹ ਬਾਣੀ ਤੋਂ ਟੁੱਟਦਾ ਗਿਆ, ਦੁਖਾਂਤ ਦੀ ਗੱਲ ਹੈ, ਅਸੀਂ ਚਾਹੁੰਦੇ ਹਾਂ ਇਹਨੂੰ ਸਿੱਧਾ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਲੈ ਜਾਓ। ਅੱਜ ਇਹੋ ਹੀ ਇਹੋ ਹੀ ਹੈ ਨਾ ਸਾਡੀ ਸੋਚ, ਸਾਡੇ ਹਾਲਾਤ ਕੀ ਭਲਾ, ਕਿ ਇਹਨੂੰ ਸਿੱਧਾ ਹੀ ਪਹਿਲਾ ਗੁਰੂ ਵੀ ਛੱਡ ਦਿਓ, ਦੂਜਾ ਵੀ ਛੱਡ ਦਿਓ, ਤੀਜਾ ਵੀ ਛੱਡ ਦਿਓ, ਚੌਥਾ ਵੀ ਛੱਡ ਦਿਓ, ਪਹਿਲੇ ਸਾਰੇ ਛੱਡ ਦਿਓ, ਇਹਨੂੰ ਸਿੱਧਾ ਗੁਰੂ ਗੋਬਿੰਦ ਸਿੰਘ ਤੋਂ ਲੈ ਜਾਓ ਬਸ। ਇਹਨੂੰ ਕੱਚਾ ਜਿਹਾ ਨਹੀਂ ਬਣਾਉਣਾ ਇਹਨੂੰ। ਮਹਾਰਾਜ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਜਪਜੀ ਤੋਂ ਲੈ ਕੇ ਆਓ ਇਹਨੂੰ, ਇਹਨੂੰ ਕਹੋ ਆ ਜਪਜੀ ਪੜ੍ਹ, ਆ ਜਪਜੀ ਦਾ ਉਪਦੇਸ਼ ਗ੍ਰਹਿਣ ਕਰ। ਮਹਾਰਾਜ ਨੇ ਜਪਜੀ 'ਚ ਸਚਿਆਰਾ ਹੋਣ ਬਾਰੇ ਆਖਿਆ ਜੇ। ਇਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਲੈ ਕੇ ਇਹਨੂੰ ਵੀਹ ਪੌੜੀ ਪੜ੍ਹਾ ਦਿਓ ਜਪਜੀ ਸਾਹਿਬ ਜੀ ਦੀ, ਮੈਲ ਕਿੱਦਾਂ ਲੱਥਦੀ ਹੈ। ਜਿੰਨਾ ਚਿਰ ਮੈਲ ਆ ਨਾ, ਓਨਾ ਚਿਰ ਕਿਸੇ ਵੀ ਕਾਰਜ ਨੇ ਤੇਰਾ ਕੁਝ ਨਹੀਂ ਜੇ ਸਵਾਰਨਾ। ਇਹਦੀ ਮੈਲ ਲਾਹ ਦਿਓ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਲੈ ਕੇ ਆਓ, ਫਿਰ ਗੁਰੂ ਅੰਗਦ ਸਾਹਿਬ ਕੋਲ ਲੈ ਜਾਓ ਕਿ ਚਾਨਣ ਕਿਵੇਂ ਹੁੰਦਾ ਹਿਰਦੇ ਦੇ ਵਿੱਚ ਸਚਿਆਰ ਹੋਣੇ ਦਾ, ਗੁਰਬਾਣੀ ਦਾ ਚਾਨਣ ਕਿਵੇਂ ਕਰਨਾ ਹੈ। ਇਹਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਕੋਲ ਲੈ ਜਾਓ ਕਿ ਪਰੀਆਂ ਕਿਵੇਂ ਸ਼ਬਦ ਗਾਉਂਦੀਆਂ, ਮਨ ਵਿੱਚ ਆਨੰਦ ਕਿਵੇਂ ਪੈਦਾ ਹੁੰਦਾ ਜੇ।
ਇਹਨਾਂ ਨੂੰ ਗੁਰੂ ਰਾਮਦਾਸ ਮਹਾਰਾਜ ਕੋਲ ਲੈ ਕੇ ਜਾਓ। ਬਾਅਦ ਵਿੱਚ ਨਿਮਰਤਾ ਆ ਜਾਵੇ ਕਿ ਜੀਵਨ ਦੇ ਵਿੱਚ ਕਿਵੇਂ ਮੁਸ਼ਕਲਾਂ ਨੂੰ ਝੱਲ ਕੇ ਕਿਸੇ ਤਖਤ ਤੇ ਜਾ ਕੇ ਵਿਰਾਜਮਾਨ ਹੋ ਜਾਣਾ। ਇਹਨਾਂ ਨੂੰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕੋਲ ਲੈ ਕੇ ਜਾਓ ਕਿ ਕਿੱਡਾ ਵਿਸ਼ਾਲ ਹਿਰਦਾ ਏ, ਸਬਰ ਕਿੱਡੀ ਵੱਡੀ ਚੀਜ਼ ਆ ਤੇ ਕਿੱਡਾ ਵੱਡਾ ਸਬਰ ਹੈ ਗੁਰੂ ਅਰਜਨ ਪਾਤਸ਼ਾਹ ਕੋਲ, ਜਿਹੜਾ ਤੱਤੀ ਤਵੀ ਤੇ ਬੈਠੇ ਨੇ ਮਨੁੱਖਤਾ ਵਾਸਤੇ, ਇਨਸਾਨੀਅਤ ਵਾਸਤੇ, ਸੱਚ ਵਾਸਤੇ। ਇਹਨਾਂ ਨੂੰ ਲੈ ਕੇ ਜਾਓ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਤੱਕ। ਹੌਲੀ ਹੌਲੀ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਲੈ ਕੇ ਜਾਓਗੇ ਤੇ ਖਰਾ ਬਣ ਜਾਏਗਾ ਇਹ, ਇਹਦੇ 'ਚ ਮਿਲਾਵਟ ਨਹੀਂ ਹੋਏਗੀ। ਫਿਰ ਤੁਹਾਨੂੰ ਉਲਾਮੇ ਨਹੀਂ ਸੁਣਨੇ ਪੈਣਗੇ ਕਿ ਸਿੱਖ ਉੱਥੇ ਖੜਾ ਸੀ ਜੀ ਕਿਰਪਾਨ ਪਾ ਕੇ, ਸਿੱਖ ਉੱਥੇ ਖੜਾ ਸੀ। ਜਦੋਂ ਤੁਸੀਂ ਕੱਚੇ ਬਣਾ ਕੇ ਪੇਸ਼ ਕਰਦੇ ਹੋ ਨਾ, ਫਿਰ ਇਹ ਗੱਲਾਂ ਤੁਹਾਨੂੰ ਸੁਣਨੀਆਂ ਪੈਣੀਆਂ। ਦੂਜਾ ਪੱਖ ਹੈ ਜੀ, ਅਸੀਂ ਬਾਅਦ ਵਿੱਚ ਤੇ ਕੁਝ ਨਹੀਂ ਨਾ ਸਿੱਖਿਆ। ਅਸੀਂ ਦਾਖਲਾ ਕਰਵਾਏ, ਅਸੀਂ ਦਾਖਲਾ ਕਰਵਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਅਸੀਂ ਵਰਦੀ ਪਾ ਲਈ, ਬਹੁਤ ਵਧੀਆ ਗੱਲ ਹੈ। ਪੜ੍ਹਾਈ ਨਹੀਂ ਸ਼ੁਰੂ ਕੀਤੀ ਮੁੜ ਕੇ ਕਿਸੇ ਨੇ, ਬਸ ਇੱਥੇ ਹੀ ਖੜ ਗਿਆ ਬੰਦਾ, ਬਸ ਇੱਥੇ ਜੀ ਦਾ ਹੀ ਮਾਣ ਹੋ ਗਿਆ ਜੀ। ਕਿਤੇ ਨਹੀਂ ਮੁੜ ਕੇ ਪੜ੍ਹਾਈ ਸ਼ੁਰੂ ਕੀਤੀ ਕਿ ਮੈਂ ਪੜ੍ਹਾਈ ਵੀ ਸ਼ੁਰੂ ਕਰ ਲਾਂ ਹੁਣ। ਮੈਂ ਵਰਦੀ ਪਾ ਕੇ ਬਹਿ ਗਿਆ, ਠੀਕ ਹੈ, ਬੜੀ ਸੋਹਣੀ ਗੱਲ ਆ, ਪਰ ਮੈਂ ਪੜ੍ਹਾਈ ਵੀ ਤੇ ਸ਼ੁਰੂ ਕਰਾਂ ਨਾ ਹੁਣ। ਪੜ੍ਹਾਈ ਵਾਲੇ ਪਾਸੇ ਤੇ ਧਿਆਨ ਨਹੀਂ ਦਿੰਦਾ ਜੀ, ਗੁਰੂ ਪਾਤਸ਼ਾਹ ਜੀ ਦੀ ਬਾਣੀ ਵਾਲੇ ਪਾਸੇ ਤੇ ਆਉਂਦਾ ਹੀ ਨਹੀਂ। ਬਾਣੀ ਨੂੰ ਕਿਵੇਂ ਜੀਵਨ ਦਾ ਹਿੱਸਾ ਬਣਾਉਣਾ ਇਹ ਮੰਨਣ ਨੂੰ ਤਿਆਰ ਨਹੀਂ ਜੀ, ਇਹ ਇਹਨਾਂ ਗੱਲਾਂ ਨੂੰ ਸਮਝਣ ਨੂੰ ਤਿਆਰ ਨਹੀਂ। ਬਸ ਇਹ ਚਾਹੁੰਦਾ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਵਾਂ ਸਿੱਧਾ ਤੇ ਮਿੰਟੋ ਮਿੰਟ ਲੋਕਾਂ ਦੇ ਸਿਰ ਤੇ ਬਹਿ ਜਾ ਪਾ ਕੇ ਵਰਦੀ ਕਿ ਮੈਂ ਤੇ ਇੱਦਾਂ ਤੇ ਮੈਂ ਤੇ ਇੱਦਾਂ। ਆਓ ਪਹਿਲਾਂ ਆਪਣੇ ਜੀਵਨ ਦੇ ਵਿੱਚ ਉਹ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਮਹਾਰਾਜ ਨੇ ਸਾਨੂੰ ਗੁਰਬਾਣੀ ਚੋਂ ਦਿੱਤੀਆਂ ਨੇ, ਜਿਹੜੀਆਂ ਮਹਾਰਾਜ ਨੇ ਸਾਡੇ ਸਾਹਮਣੇ ਗੁਰ ਸ਼ਬਦ ਵਿੱਚ ਰੱਖੀਆਂ ਨੇ। ਮਹਾਰਾਜ ਨੇ ਵੱਖ-ਵੱਖ ਟੋਲੀਆਂ ਬਣਾ ਕੇ ਨਾ ਨੌਜਵਾਨਾਂ ਦੇ ਘੋਲ ਕਰਾਉਣੇ, ਹੋਲਾ ਮਹੱਲਾ, ਵੱਖਰੀ ਦਿੱਖ ਦਿੱਤੀ ਖਾਲਸੇ ਨੂੰ। ਮਹਾਰਾਜ ਇਹ ਚੀਜ਼ਾਂ ਦੇ ਕੇ ਗਏ ਨੇ, ਅਸੀਂ ਨਹੀਂ ਸਮਝ ਸਕੇ, ਸਾਨੂੰ ਮੰਨਣਾ ਪਏਗਾ ਜੀ। ਜਿਹੜੀਆਂ ਚੀਜ਼ਾਂ ਚੋਂ ਮਹਾਰਾਜ ਨੇ ਕੱਢਿਆ ਸੀ ਤੁਹਾਨੂੰ ਉਹੀ ਦਿਖਣਗੀਆਂ ਅੱਜ, ਜਿੱਥੇ ਮਰਜ਼ੀ ਜਾ ਕੇ ਵੇਖ ਲਓ, ਉਹੀ ਰੰਗ ਦਿਖੇਗਾ, ਉਹੀ ਭੰਗ ਦਿਖੇਗੀ, ਉਹ ਸਾਰਾ ਕੁਝ ਉਹੀ ਮਨਮਤ, ਉਹ ਸਾਰਾ ਕੁਝ ਉੱਦਾਂ ਹੀ ਦਿਖਣਾ ਜੀ। ਤੇ ਗੁਰੂ ਤੇ ਝਲਕਣਾ ਚਾਹੀਦਾ ਸੀ ਸਾਡੇ ਜੀਵਨ ਚੋਂ। ਕਲਗੀਧਰ ਪਾਤਸ਼ਾਹ ਤੇ ਸਾਡੇ ਸੁਰਤ ਦੇ ਵਿੱਚ ਬੈਠਣੇ ਚਾਹੀਦੇ ਸੀ। ਅਗਲਾ ਬੰਦਾ ਵੇਖੇ ਕਵੇ ਇਹਨੂੰ ਕਾਹਦੀ ਸਪੋਰਟ ਆ। ਤੁਸੀਂ ਦੇਖਦੇ ਨਹੀਂ ਕਈ ਵਾਰੀ ਬੱਚੇ ਨੂੰ ਮਾਂ-ਬਾਪ ਦੀ ਕਿੰਨੀ ਸਪੋਰਟ ਆ।
ਬੱਚਾ ਭੱਜ ਕੇ ਮਾਂ ਵੱਲ ਜਾਂਦਾ, ਉਹਨੂੰ ਪਤਾ ਮੇਰੀ ਮਾਂ ਹੈ, ਮੇਰਾ ਬਾਪ ਹੈ, ਮੇਰੇ ਘਰ ਦੇ ਨੇ। ਤੁਸੀਂ ਭੱਜ ਕੇ ਇੱਥੋਂ ਹੁਣ ਸਮਾਪਤੀ ਹੋਏਗੀ, ਤੁਸੀਂ ਸਿੱਧਿਆਂ ਨੇ ਘਰੇ ਜਾਣਾ, ਤੁਹਾਨੂੰ ਪਤਾ ਮਾਣ ਹੈ ਘਰ ਦਾ। ਤੇ ਜਿਨ੍ਹਾਂ ਦੀ ਸੁਰਤ 'ਚ ਕਲਗੀਧਰ ਬੈਠੇ ਨੇ, ਉਹਨਾਂ ਨੂੰ ਬੜਾ ਮਾਣ ਹੈ। ਸਾਨੂੰ ਲੱਗਦਾ ਕਿ ਬੰਦ-ਬੰਦ ਕਿਵੇਂ ਕਟਾਏ ਹੋਣਗੇ, ਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਸੁਰਤਾਂ 'ਚ ਬੈਠੇ ਹੋਣ ਤਾਂ ਫਿਰ ਕਟਾਏ ਜਾਂਦੇ ਨੇ। ਸਾਨੂੰ ਲੱਗਦਾ ਏਡੀਆਂ ਏਡੀਆਂ ਵੱਡੀਆਂ ਮੁਸ਼ਕਲਾਂ ਕਿਵੇਂ ਝੱਲ ਗਏ ਨੇ ਸਿੱਖ, ਪਰ ਜਦੋਂ ਸਪੋਰਟ ਹੋਵੇ ਨਾ, ਜਦੋਂ ਆਸਰਾ ਹੋਵੇ, ਜਦੋਂ ਬਾਪੂ ਨਾਲ ਬੈਠਾ ਹੋਵੇ ਨਾ, ਫਿਰ ਹੋ ਜਾਂਦੇ ਨੇ ਕੰਮ ਹੱਲ ਹੋ ਜਾਂਦੇ ਨੇ। ਫਿਰ ਸਿੱਖ ਸਚਿਆਰਾ ਵੀ ਬਣ ਜਾਂਦਾ, ਸਿੱਖ ਧਰਮੀ ਵੀ ਬਣ ਜਾਂਦਾ, ਸਿੱਖ ਗੁਰਮਤਿ ਦਾ ਧਾਰਨੀ ਵੀ ਬਣ ਜਾਂਦਾ। ਸਾਰਾ ਕੁਝ ਸਿੱਖ ਨੂੰ ਜਿਹੜਾ ਉਹ ਸਾਰਾ ਕੁਝ ਜੀਵਨ ਦੇ ਵਿੱਚ ਆ ਜਾਂਦਾ। ਹੋਲੀ ਕੀਨੀ ਸੰਤ ਸੇਵ, ਅਸਲ ਦੇ ਵਿੱਚ ਜਿਹੜੀ ਗੁਣਾਂ ਦੇ ਨਾਲ ਹੋਲੀ ਖੇਡਣੀ ਹੈ ਨਾ, ਮਹਾਰਾਜ ਸਾਨੂੰ ਬਾਣੀ 'ਚ ਵੀ ਉਹ ਸਿਖਾ ਕੇ ਗਏ ਨੇ। ਰੰਗ ਲਾਗਾ ਅਤ ਲਾਲ ਦੇਵ, ਚੰਗੇ ਗੁਣਾਂ ਦਾ ਰੰਗ ਜਿਹੜਾ ਪ੍ਰਭੂ ਦੇ ਨਾਲ, ਪ੍ਰਮਾਤਮਾ ਦੇ ਨਾਲ ਪਿਆਰ ਹੈ, ਗੁਰੂ ਦੇ ਨਾਲ ਜਿਹੜਾ ਪਿਆਰ ਹੈ, ਉਹ ਸਾਡਾ ਬਣ ਜਾਵੇ ਤਾਂ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਖੁਸ਼ੀਆਂ ਉਹ ਆਉਣਗੀਆਂ, ਤਾਂ ਸਾਡੇ ਜੀਵਨ ਦੇ ਵਿੱਚ ਸਾਰਾ ਕੁਝ ਹੋਏਗਾ। ਜੋ ਗੁਰੂ ਸਾਹਿਬ ਦੇ ਕੇ ਗਏ ਨੇ ਉਹਨੂੰ ਸਾਂਭਣ ਵਾਲੇ ਪਾਸੇ ਤੁਰੀਏ। ਅਸੀਂ ਫਿਰ ਉਹਨਾਂ ਚੀਜ਼ਾਂ 'ਚ ਹੀ ਵੜ ਗਏ ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਨੇ ਕੱਢਿਆ ਸੀ। ਜਿਹੜੇ ਭਰਮਾਂ ਤੋਂ ਗੁਰੂ ਸਾਹਿਬ ਜੀ ਨੇ ਕੱਢਿਆ ਸੀ, ਸਿੱਖ ਬਾਣੀ ਪੜ੍ਹਦਾ ਉਹ ਭਰਮ ਕਰੀ ਜਾਂਦਾ ਜੀ। ਬਾਣੀ ਪੜ੍ਹਦਾ ਮਹਾਰਾਜ ਨੇ ਭਰਮਾਂ ਚੋਂ ਕੱਢ ਕੇ ਬਾਣੀ 'ਚ ਲਿਖ ਗਏ ਵੀ ਗਾਂਹ ਵਾਲੇ ਇਹ ਪੜ੍ਹ ਕੇ ਇੱਥੋਂ ਨਿਕਲ ਜਾਣਗੇ ਜੀ। ਸਿੱਖ ਫਿਰ ਉਹਨਾਂ ਭਰਮਾਂ 'ਚ ਹੀ ਪਈ ਜਾਂਦਾ। ਆਓ ਉਪਦੇਸ਼ ਲੈ ਕੇ ਇਹਨਾਂ ਤਿਉਹਾਰਾਂ ਤੋਂ, ਇਹ ਸਾਡੇ ਵਿਰਾਸਤੀ ਨੇ ਸਾਰੇ ਦਿਨ ਦਿਹਾੜੇ, ਅਸੀਂ ਇਹਨਾਂ ਤੋਂ ਚੰਗੀ ਸੇਧ ਲੈ ਕੇ ਆਪਣੇ ਜੀਵਨ ਵਿੱਚ ਇਹਨਾਂ ਚੀਜ਼ਾਂ ਨੂੰ ਧਾਰਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਸਾਰੇ ਹੀ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।